ਸਤਿ ਸ਼੍ਰੀ ਅਕਾਲ ਜੀ, ਮੈਂ ਹਾਂ ਅਰਸ਼ਦੀਪ ਕੌਰ ਸੰਧੂ ਤੇ ਗੱਲ ਕਰਦੇ ਹਾਂ ਜੀ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਤੇ ਗੋਲੀ ਕਿਹਨੇ ਚਲਵਾਈ ਸੀ। ਜਦੋਂ ਦੋ ਦਸੰਬਰ ਦੋ ਹਜ਼ਾਰ ਚੌਵੀ ਨੂੰ ਉਹਨਾਂ ਉੱਤੇ ਜਿਹੜੀ ਧਾਰਮਿਕ ਸਜ਼ਾ ਲੱਗੀ ਸੀ ਤਾਂ ਉਸ ਟਾਈਮ ਇੱਕ ਨਰਾਇਣ ਨਾਮ ਦੇ ਜੋ ਨੇ ਸੇਵਾਦਾਰ ਨੇ ਇੱਕ ਗੋਲੀ ਚਲਾਈ ਸੀ, ਜਿੱਥੇ ਕਿ ਲੱਗਦੇ ਹੱਥੀਂ ਜਿਹੜਾ ਹੈ ਉਹਨੂੰ ਮਤਲਬ ਨਰਾਇਣ ਸਿੰਘ ਨੂੰ ਜਿਹੜਾ ਹੈ ਦਬੋਚ ਲਿਆ ਗਿਆ ਸਿਕਿਉਰਿਟੀ ਗਾਰਡ ਵੱਲੋਂ। ਲੇਕਿਨ ਉਹਦੇ ਵਿੱਚ ਇੱਕ ਵੱਡੀ ਚਾਲ ਖੇਡੀ ਗਈ ਹੈ। ਇਹ ਚਾਲ ਕਿਸਨੇ ਖੇਡੀ ਹੈ, ਇਹ ਵੀ ਤੁਹਾਨੂੰ ਦੱਸਾਂਗੇ। ਲੇਕਿਨ ਜਿਹੜੀ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਗੋਲੀ ਚੱਲੀ ਸੀ ਸੁਖਬੀਰ ਸਿੰਘ ਬਾਦਲ ਤੇ, ਤੇ ਹੁਣ ਜਿਹੜੇ ਉਸ ਤੋਂ ਬਾਅਦ ਦੋ ਧੜੇ ਬਣ ਗਏ ਨੇ ਸ਼੍ਰੋਮਣੀ ਅਕਾਲੀ ਦਲ ਦੇ, ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਸੁਖਬੀਰ ਸਿੰਘ ਬਾਦਲ ਤੇ ਇੱਕ ਜਿਹੜਾ ਗਿਆਰਾਂ ਅਗਸਤ ਨੂੰ ਇਜਲਾਸ ਹੋਇਆ, ਡੈਲੀਗੇਟ ਹੋਇਆ, ਜਿਹਦੇ ਦੌਰਾਨ ਹਰਪ੍ਰੀਤ ਸਿੰਘ ਗਿਆਨ Giani Harpreet Singh ਜੀ ਨੂੰ ਚੁਣਿਆ ਗਿਆ। ਤਾਂ ਇੱਕ ਵੱਡੀ ਅਹਿਮ ਖਬਰ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ ਹਰਪ੍ਰੀਤ Giani Harpreet Singh ਵੱਲੋਂ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਨੇ ਮੁੱਖ ਦਫ਼ਤਰ ਅਸੀਂ ਜਿਹੜੇ ਛੁਡਵਾ ਲਵਾਂਗੇ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਵੱਲੋਂ, ਜਾਂ ਆਪਦਾ ਤੱਕੜੀ ਚੋਣ ਨਿਸ਼ਾਨ ਛੁਡਵਾ ਲਵਾਂਗੇ, ਜਿਹੜੇ ਪ੍ਰਬੰਧਕ ਕਮੇਟੀ ਗੁਰਦੁਆਰਾ ਹੈ ਉਹ ਵੀ ਛੁਡਵਾ ਲਵਾਂਗੇ। ਤਾਂ ਇਹਦੇ ਵਿੱਚ ਜਿਹੜੇ ਵਿਚਾਰਧਾਰਾ ਨੇ ਉਹ ਨਿਕਲ ਕੇ ਕੁਛ ਸਾਹਮਣੇ ਆ ਰਹੀਆਂ ਨੇ। ਤੁਹਾਨੂੰ ਦੱਸ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਦੇ ਸੀਨੀਅਰ ਮੀਤ ਪ੍ਰਧਾਨ ਪਰਮਬੰਸ ਸਿੰਘ ਬੰਟੀ ਰੋਮਾਣਾ ਦਾ ਦਾਅਵਾ ਹੈ ਕਿ ਚਾਰ ਦਸੰਬਰ ਦੋ ਹਜ਼ਾਰ ਚੌਵੀ ਨੂੰ ਹਰਿਮੰਦਰ ਸਾਹਿਬ ਬਾਹਰ Sukhbir Badal ਤੇ ਚਲਾਈ ਗਈ ਗੋਲੀ ਪਿੱਛੇ Giani Harpreet Singh ਦਾ ਹੱਥ ਹੈ। ਇਸ ਨਿੱਜੀ ਚੈਨਲ ਉੱਤੇ ਇੰਟਰਵਿਊ ਦੌਰਾਨ ਉਹਨਾਂ ਨੇ ਕਿਹਾ, ਦੋ ਦਸੰਬਰ ਨੂੰ Sukhbir Badal ਨੂੰ ਧਾਰਮਿਕ ਸਜ਼ਾ ਦਿੱਤੀ ਗਈ ਤੇ ਸ਼੍ਰੀ ਹਰਿਮੰਦਰ ਸਾਹਿਬ ਵਿੱਚ ਸੇਵਾ ਕੀਤੀ ਗਈ ਸੀ। ਕਿਉਂਕਿ Sukhbir Badal ਕੋਲ ਜ਼ੈਡ ਪਲੱਸ ਸੁਰੱਖਿਆ ਹੈ, ਇਸ ਲਈ ਸੁਰੱਖਿਆ ਕਰਮਚਾਰੀਆਂ ਨੇ ਸੁਰੱਖਿਆ ਕਾਰਨਾਂ ਉੱਥੇ ਸੇਵਾ ਦੀ ਮਿਤੀ ਤੇ ਸਥਾਨ ਤੈਅ ਕਰਨ ਦੀ ਇਜਾਜ਼ਤ ਮੰਗੀ, ਪਰ ਉਹਨਾਂ ਨੇ ਇਜਾਜ਼ਤ ਨਹੀਂ ਦਿੱਤੀ। ਚਾਰ ਦਸੰਬਰ ਨੂੰ ਨਰਾਇਣ ਸਿੰਘ ਚੋੜਾ ਨੇ ਸੇਵਾ ਦੌਰਾਨ Sukhbir Badal ਨੂੰ ਗੋਲੀ ਮਾਰਨ ਦੀ ਕੋਸ਼ਿਸ਼ ਕੀਤੀ। ਅਕਾਲੀ ਆਗੂ ਨੇ ਦਾਅਵਾ ਕੀਤਾ ਕਿ Giani Harpreet Singh ਇਜਾਜ਼ਤ ਨਾ ਮਿਲਣ ਪਿੱਛੇ ਮਾਸਟਰਮਾਈਂਡ ਹਨ। ਹਾਲਾਂਕਿ ਇਹ ਸਾਬਤ ਨਹੀਂ ਕਰ ਸਕੇ ਹਰਪ੍ਰੀਤ ਸਿੰਘ ਦਾ ਨਰਾਇਣ ਸਿੰਘ ਚੋੜਾ ਨਾਲ ਕੋਈ ਸਬੰਧ ਹੈ। ਉਹਨਾਂ ਅੱਜ ਕੇਂਦਰੀ ਏਜੰਸੀਆਂ ਸ਼੍ਰੋਮਣੀ ਅਕਾਲੀ ਦਲ ਦੇ ਕਮਜ਼ੋਰ ਕਰਨ ਦੀ ਸਾਜ਼ਿਸ਼ ਰਚ ਰਹੀਆਂ ਹਨ। ਇਹ ਪਹਿਲਾ ਵਾਰ ਨਹੀਂ ਹੋਇਆ ਹੈ ਇਹ ਪਹਿਲੀ ਵਾਰ ਨਹੀਂ ਹੋਇਆ ਹੈ, ਇਹ ਅਜਿਹਾ ਪਹਿਲਾਂ ਵੀ ਚੌਦਾਂ ਪੰਦਰਾਂ ਵਾਰ ਕੀਤਾ ਜਾ ਚੁੱਕਾ ਹੈ। ਉਹਨਾਂ ਨੇ ਕਿਹਾ ਕਿ ਭਰਤੀ ਕਮੇਟੀ ਚਾਰ ਮੈਂਬਰੀ ਬੀਬੀ ਸਤਵੰਤ ਕੌਰ ਨੂੰ ਮੁਖੀ ਬਣਾਉਣਾ ਚਾਹੁੰਦੇ ਸਨ, ਪਰ ਏਜੰਸੀਆਂ ਦਾ ਦਬਾਅ ਹੇਠ ਉਹਨਾਂ ਨੇ ਹਰਪ੍ਰੀਤ ਸਿੰਘ ਨੂੰ ਮੁਖੀ ਬਣਾਉਣਾ ਪਿਆ। ਮਹੱਤਵਪੂਰਨ ਗੱਲ ਇਹ ਹੈ ਕਿ ਬੰਟੀ ਰੋਮਾਣਾ ਨੇ ਇਹ ਬਿਆਨ ਇਹ ਜਿਹੜਾ ਬਿਆਨ ਉਦੋਂ ਦਿੱਤਾ ਜਦੋਂ ਸ਼੍ਰੋਮਣੀ ਅਕਾਲੀ ਦਲ ਨਵੇਂ ਧੜੇ ਤੇ Giani Harpreet Singh ਨੂੰ ਆਪਣਾ ਪ੍ਰਧਾਨ ਚੁਣਿਆ ਹੈ। ਇਹ ਨਵਾਂ ਧੜਾ ਸ਼੍ਰੋਮਣੀ ਅਕਾਲੀ ਦਲ ਦਾ ਜੋ ਦਾਅਵਾ ਕਰ ਰਿਹਾ ਕਿ ਇਸ ਦੀ ਪਹਿਲੀ ਮੀਟਿੰਗ ਵੀਰਵਾਰ ਨੂੰ ਹੋਣ ਜਾ ਰਹੀ ਹੈ। ਬੰਟੀ ਰੋਮਾਣਾ ਦੁਹਰਾਇਆ ਕਿ ਦੋ ਦਸੰਬਰ ਨੂੰ ਐਲਾਨੇ ਗਏ ਫੈਸਲੇ ਵਿੱਚ Giani Harpreet Singh ਦੇ ਦਸਤਕ ਵੀ ਹਨ। Giani Harpreet Singh ਉਦੋਂ ਕਿਹਾ ਜਦੋਂ ਜਦੋਂ ਵੱਖ ਹੋਏ ਧੜੇ ਨੂੰ ਆਪਣੀ ਵੱਖਰੀ ਰਸੋਈ ਸਮੇਟ ਲੈਣੀ ਚਾਹੀਦੀ ਹੈ, ਹੁਣ ਉਹਨਾਂ ਨੂੰ ਖੁਦ ਇੱਕ ਨਵੀਂ ਰਸੋਈ ਦੀ ਜਗ੍ਹਾ ਦੇਣੀ ਚਾਹੀਦੀ ਹੈ। ਤਾਂ ਤੁਹਾਨੂੰ ਦੱਸ ਦਈਏ ਕਿ ਇਹ ਅਹਿਮ ਖਬਰ ਨਿਕਲ ਕੇ ਆਈ ਹੈ ਕਿ ਜਿਹੜੇ ਚਾਰ ਦਸੰਬਰ ਨੂੰ ਗੋਲੀ ਚੱਲੀ ਗਈ ਹੈ ਨਰਾਇਣ ਸਿੰਘ ਜੋ ਚੋੜਾ ਵੱਲੋਂ, ਤਾਂ ਉੱਥੇ ਹਰਪ੍ਰੀਤ ਸਿੰਘ ਜੀ ਦਾ ਨਾਮ ਲੈਂਦੇ ਸਾਹਮਣੇ ਆ ਰਹੇ ਨੇ ਜੋ ਨੇ ਮੀਤ ਪ੍ਰਧਾਨ ਪਰਬੰਸ ਸਿੰਘ ਬੰਟੀ ਰੋਮਾਣਾ। ਇਹ ਕਿੰਨਾ ਕੁ ਸੱਚ ਹੈ, ਕਿੰਨਾ ਕੁ ਝੂਠ ਹੈ, ਇਹ ਤਾਂ ਜਿਹੜਾ ਹੈ ਪਤਾ ਚੱਲ ਹੀ ਜਾਣਾ ਹੈ। ਲੇਕਿਨ ਇਹਦੇ ਵਿੱਚ ਇੱਕ ਅਹਿਮ ਖਬਰ ਨਿਕਲ ਕੇ ਆ ਰਹੀ ਹੈ ਕਿ ਜਿੱਥੇ ਹੁਣ ਦੋ ਧੜੇ ਬਣ ਗਏ ਨੇ ਤਾਂ ਇੱਕ ਦੂਜੇ ਉੱਤੇ ਸ਼ਬਦੀ ਹਮਲੇ ਵੀ ਕਰਦੇ ਨਜ਼ਰ ਆ ਰਹੇ ਨੇ ਤੇ ਵੱਡੇ ਵੱਡੇ ਸ਼ਿਕੰਜ ਵੀ ਕੱਸੇ ਜਾ ਰਹੇ ਨੇ।